ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਬਿਆਲੀ ਹਜ਼ਾਰ ਦੀ ਗਾਂ ਚੋ ਕੇ ਦਿਖਾਵਾਂਗੇ। ਇੱਕ ਤੋਕੜ ਗੱਬਣ ਚੈੱਕ ਪਾਸ ਵਾਜਬ ਰੇਟ ਦੀ ਝੋਟੀ, ਪਿੱਛੇ ਕੱਟੀ, ਦੁੱਧ ਦਿੰਦੀ ਆ। ਦੋ ਨਗ ਦਿਖਾਵਾਂਗੇ, ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਅੱਜ ਫਿਰ ਰੇਟ ਹੈਰਾਨ ਕਰਨ ਵਾਲੀ ਕਰਨੇ,
ਹੈਰਾਨ ਕਰਨ ਵਾਲੇ ਦੋਨੇ ਦੀ ਝੋਟੀ ਤੋਕੜ ਗੱਬਣ, ਤਿੰਨ ਮਹੀਨੇ ਚੈੱਕ ਪਾਸ ਆ ਭਰਾ ਮੇਰੇ। ਡਾਕਟਰ ਹਾਂ, ਅੱਠ ਕਿਲੋ ਦਾ ਸੱਤ ਕਿਲੋ ਮੰਨ ਕੇ ਇੱਕ ਡਾਂਗੀ ਚੋਂ ਚੋਂਦਾ ਸੀ ਬੰਦ, ਤੁਸੀਂ ਦੋਨੇ ਡਾਂਗ ਚੋਂਦਾ ਸੀ, ਇੱਕ ਡਾਂਗੀ ਚੋਂਦਾ ਸੀ ਬੰਦਾ ਜਦੋਂ ਲਿਆਏ ਆਪਾਂ।
ਚੈੱਕ ਕਰਾ ਕੇ ਦੇਵਾਂਗੇ।
ਉਹ ਬੰਦਾ ਤੜਕੇ ਤੜਕੇ ਹੱਥ ਨੇ ਤੜਕੇ ਤੜਕੇ ਡਾਂਗ ਚੋਂਦਾ ਸੀ ਉਹ ਕਰ ਕਰਕੇ ਬੱਚੇ ਨਾਲ ਮਿਲਦੀ ਰੰਗ ਕੇ ਮਗਰ ਵੀ ਕੱਟੀ ਆ, ਆਪ ਵੀ ਕੱਟੀ ਆ, ਦੰਦਾਂ ਦੇ ਸੀਕੀ ਆ ਬਈ।
ਠੀਕ ਹੈ, ਮਿਲਦੀ ਬੱਚੇ ਨਾਲ। ਠੀਕ ਹੈ, ਠੀਕ ਹੈ।
ਲੇਵੇ ਦੇਖੀ ਅੱਟ ਦੀ ਕਿਵੇਂ ਤਾਜ਼ੀਆਂ ਵਰਗਾ ਲੇਵਾ ਹਲੇ ਪਿਆ ਦੇਖੀ ਲੈ।
ਰੇਟ ਕੀ ਰਹੂ ਇਹਦਾ?
ਰੇਟ ਬਾਈ ਇਹ ਮੁੱਲ ਕਰਾ ਅੱਸੀ ਕਰਾ ਬਿਆਸੀ ਵਾਲਾ, ਪਰ ਬਹੱਤਰ ਦੀ ਦੇ ਦਾਂਗੇ ਭਰਾ ਮੇਰਾ।
ਬਹੱਤਰ ਹਜ਼ਾਰ ਦੀ ਤਿੰਨ ਮਹੀਨੇ ਦੀ ਗੱਭਣ, ਤਿੰਨ ਮਹੀਨਿਆਂ ਦੀ।
ਦੇਣੀ ਆ। ਹਾਂ ਹੈ, ਤਿੰਨ ਮਹੀਨੇ ਦੀ ਡਾਕਟਰ ਆ ਵਾਲੇ ਦੁੱਧ ਪਤਾ ਕਿ ਚੈੱਕ ਕਰੀ ਕਰਾਈ ਵਾ ਲੇਵਾ ਚੈੱਕ ਕਰਾ ਭਰਾ ਮੇਰਾ, ਬੜਾ ਖਬਰਦਾਰ ਲੇਵਾ ਦੇਖੀ ਲੈ, ਬੜਾ ਸੋਹਣਾ ਮਗਰ ਕੱਟੀ ਆ ਵੀਰੇ।
ਠੀਕ ਹੈ, ਸਾਫ ਸੁਥਰਾ ਲੇਵਾ ਹਨਾ, ਮਗਰ ਕੱਟੀ ਹੈਗੀ। ਤੋਰ ਦੀ ਮੜਿਆ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ। ਤੇ ਵੀਰੇ ਸੂਆ ਕਿਹੜਾ ਸੂਈ ਵੀ ਹੈ?
ਸੂਆ ਵੀਰੇ ਪਹਿਲਾ ਸੂਆ ਸੂਈ ਹੋਈ ਆ ਵੀਰੇ, ਪਹਿਲੇ ਸੂਏ ਸੂਈ, ਹੁਣ ਦੂਜੇ ਦੇ ਗੱਬਣਾ, ਤਿੰਨ ਮਹੀਨੇ ਦੀ ਗੱਬਣਾ, ਚੈੱਕ ਪਾਸ ਆਪਣੀ ਕਰਾਈ ਵਾਲਾ ਕਰਾ ਲੇ।
ਠੀਕ ਹੈ, ਤੇ ਅਗਲਾ ਚੈੱਕ ਕਰਾ ਕੇ ਲੈ ਜੀ। ਤੇ ਬਹੱਤਰ ਹਜ਼ਾਰ ਚੋਂ ਮਾਣ ਤਾਣ
ਹਾਂ ਬਸ ਮਾੜਾ ਮੋਟਾ ਜਿਹਾ ਕਰ ਦਾਂਗੇ, ਲੰਮਾ ਜੋੜਾ ਹੁੰਦਾ ਫਿਰ ਅੱਸੀ ਪਚਾਸੀ ਮੰਗਦਾ, ਕੀ ਫਾਇਦਾ ਨਾ ਭਰਾ ਬਟੇ ਲੋ।
ਠੀਕ ਹੈ, ਮਗਰ ਕੱਟੀ ਆ,
ਮਾਰ ਕੱਟ ਦੇਖ ਲੇਵਾ ਦੇਖ, ਹਾਜ਼ਰਾਂ ਵਾਲਾ ਲਈ ਫਿਰਦੀ ਆ ਹੁਣ ਵੀ।
ਸੱਤ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਦੁੱਧ ਦਾ ਅੱਠ ਕਿਲੋ ਆ, ਪਰ ਸੱਤ ਮੰਨ ਕੇ ਲੈ ਜੇ ਬਾਈ ਯਾਰ, ਰਿੰਗ ਸਿੰਘ ਦੀ ਹੈ ਨਾ।
ਠੀਕ ਹੈ, ਗੋਲ ਸਿੰਘ, ਮਗਰ ਕੱਟੀ, ਗੱਬਣ ਚੈੱਕ ਪਾਸ ਕਨਫਰਮ, ਵਧੀਆ ਰੁੱਤ ਚ ਸੂੰਦੀ ਆ ਜਾ ਕੇ, ਪੈਸੇ ਡੂਢੇ ਕਰਨ ਵਾਲੀ ਚੀਜ਼ ਆ, ਨਾਲੇ ਦੁੱਧ ਪੀਵਾਂਗੇ।
ਹਾਂ ਨਜ਼ਾਰੇ ਨਜ਼ਾਰੇਦਾਰ ਦੇ ਦੁੱਗਣੇ ਪੈਸੇ ਇੱਕ ਵੀਹ ਤੀਹ ਤਾਂ ਵੱਟਤੀ ਪਿਆ ਬਾਈ ਯਾਰ।
ਜਮਾ ਜਮਾ ਬੱਚਾ ਚਾਹੁੰਦਾ ਦੇਖ ਸਕਦੇ ਅੱਗੇ ਹੁਣ ਆਪਾਂ ਬੈਠ ਦੀ ਹੁਣ ਚਵਾਈ ਕਰਕੇ ਦਿਖਾਉਂਦੇ ਤੇ ਰੇਟ ਵੀ ਵਿੱਚ ਹੀ ਕਰਾਵਾਂਗੇ। ਜਮਾ ਜੇ ਖਾਲੀ ਬਾਲਟੀ ਦੇਖ ਸਕਦੇ ਹੋ, ਘਰ ਦੇ ਚਵਾਈ ਸ਼ੁਰੂ। ਸੋ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ।
ਇੱਕ ਤੇ ਚਲੋ ਹੋਰ ਦੇਖ ਮਾੜੀ ਮਾੜੀ ਜਿਹੀ ਕਦੇ ਸਰੂ ਜਿਹੀ ਧਾਰ ਜੀ ਆਉਂਦੀ ਆ ਭਰਾ ਮੇਰੇ ਵਿੱਚ ਵਹਿਮ ਕਰੂ ਵਾਲਾ, ਮਾੜੀ ਮੋਟੀ ਧਾਰ ਆਉਂਦੀ ਆ।
ਠੀਕ ਹੈ, ਮੂਹਰੇ ਥਣ ਚ ਹਲਕਾ ਜਿਹਾ ਸਰੂਆ ਨਾਲ,
ਹਾਂ ਮਾੜਾ ਜਿਹੀ ਧਾਰ ਜੀ ਆਉਂਦੀ ਆ, ਮੰਗ ਲਾ ਹੁਣ ਅੱਧਾ ਕਾ ਤਿਲ ਮੰਨ ਕੇ ਦੇਵਾਂਗੇ, ਗਾਂ ਥੱਲੇ ਚੌਦਾਂ ਕਿਲੋ ਦੁੱਧ ਹੈਗਾ।
ਸੱਤ ਕਿਲੋ ਟਾਈਮ ਦਾ।
ਹਾਂ
ਮਗਰ ਆਏਗਾ ਬੱਚਾ। ਕਿੰਨਾ ਦਿਨ ਹੋ ਗਿਆ ਸੂਈ ਨੂੰ?
ਤੀਜਾ ਚੌਥਾ ਦਿਨ ਆਇਆ ਜੋਰ ਦੀ, ਆਪਣੇ ਕੋਲ ਵੀਡੀਓ ਵੀ ਹੈਗੀ ਆ।
ਜੇਰ ਜੀ ਰੋਕਿਆ ਆ। ਜਿਵੇਂ ਆਪਾਂ ਚੋਨੇ ਆ ਸਰੂ ਦਾ ਇੰਨਾ ਪਤਾ ਨਹੀਂ ਲੱਗਦਾ ਹਨਾ।
ਹਾਂ ਨਾ ਨਾ ਇਹਦਾ ਨਿਕਲਦੇ ਤਾਂ ਹੈ ਨਹੀਂ, ਮਾੜੀ ਮੋਟੀ ਜੇ ਖਿੱਚਾਂਗੇ ਆਪਾਂ, ਜੇ ਆਪਾਂ ਪੰਗੇ ਲਾਵਾਂ ਜ਼ਖਮ ਨੂੰ ਧਰਾਂ ਫਿਰ ਲਹੂ ਤਾਂ ਨਿਕਲੂਗਾ ਹੀ ਆ।
ਠੀਕ ਹੈ, ਸੋ ਬਾਕੀ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣਾ।
ਹਾਂ
ਤੇ ਫਿਰ ਰੇਟ ਵੀ ਵਾਜਬ ਜਿਹਾ ਹੋਵੇ ਦਾ।
ਬਸ ਬਿਆਲੀ ਦੀ ਦੇ ਦਾਂਗੇ, ਬਸ ਸਿਰਫ ਬਿਆਲੀ ਹਜ਼ਾਰ ਦੀ ਦੇ ਦਾਂਗੇ। ਦਸ ਪਿੰਡ ਦੇਖ ਕੇ ਆ ਜਾਏ ਵੀ ਜੇ ਬਿਆਲੀ ਦੀ ਮਿਲ ਗਈ, ਦਿਲ ਪੁੱਟੇ ਨੂੰ ਚੌਦਾਂ ਕਿਲੋ ਦੁੱਧ ਡੱਬੇ ਮਾਰਨਾ ਦੇਵਾਂਗੇ ਆਪਾਂ।
ਠੀਕ ਹੈ, ਤੇ ਬਿਆਲੀ ਹਜ਼ਾਰ ਦੀ ਗਾਂ ਆਪਾਂ ਦੇਵਾਂਗੇ।
ਹਾਂ ਬਿਆਲੀ ਹਜ਼ਾਰ ਬਿਆਲੀ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਮਾੜਾ ਮੋਟਾ ਹੋਰ ਵੀ।
ਮਗਰਲਾ ਥਣ ਅੱਧਾ ਹੈਗਾ।
ਮੰਗ ਲਾ ਤਾਂ ਤਿੰਨ ਮੰਨ ਕੇ ਲੈ ਬਾਈ ਯਾਰ।
ਠੀਕ ਹੈ, ਲੈਣ ਵਾਲਾ ਤਿੰਨ ਮੰਨ ਕੇ ਲੈਵੇ।
ਹਾਂ ਫਿਰ ਮੈਂ ਉਹ ਆਪਾਂ ਕਹਿੰਦੇ ਵੀ ਇਹ ਤਾਂ ਕੱਟ ਆ ਜੀ ਫਲਾਨਾ, ਥਣ ਅੱਧਾ ਮੂੰਹ ਹੈਗਾ
ਠੀਕ ਹੈ, ਮਗਰ ਸਾਂਝ ਧਾਰਾ ਮਾਰੀ।
ਮਾਲ ਨਾਲ ਵਿੱਚ ਦੇਖ ਲੈ।
ਧਾਰ ਦਾ ਨਹੀਂ ਪਤਾ ਲੱਗਦਾ ਜਮੀ,
ਨਾ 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 ਫਿਰ ਅੱਧਾ ਮੰਨ ਕੇ ਦੇਵਾਂਗੇ ਆਪਾਂ ਹਨਾ।
ਪਰ ਹੈ ਅੱਧਾ ਥਣ।
ਹਾਂ, ਪੌਣਾ ਕਿਲੋ ਦੁੱਧ ਮੰਨ ਕੇ ਲਵੇ, ਮਾਂ ਤਿਲ ਮੰਨ ਕੇ ਲੈ ਲੈ।
ਕਹਿੰਦਾ ਵਾ ਕਿਲੋ ਦੁੱਧ ਹੈਗਾ, ਪੌਣਾ ਕਿਲੋ। ਠੀਕ ਹੈ। ਆਪਣੀ ਤਿਲ ਮੰਨ ਕੇ ਲੈਤੀ ਵੀ ਆਪਣੀ ਤਾਂ ਤਿਲ ਮੰਨ ਕੇ ਲੈਤੀ ਵੀ ਆਪਣੀ।
ਹਾਂ ਹੈ ਹਾਂ, ਆਪਾਂ ਤਿਲ ਮੰਨ ਕੇ ਲਈ ਹੋਈ ਆਪਾਂ ਵੀ।
ਠੀਕ ਹੈ। ਸੋ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣ ਆ ਤੇ ਬਿਆਲੀ ਹਜ਼ਾਰ ਚੋਂ ਮਾਣ ਤਾਣ ਹੋ ਜੂ ਮਾੜਾ ਮੋਟਾ ਜੀ।
ਹਾਂ ਕਰ ਦਾਂਗੇ, ਬਸ ਦੇ ਕੇ ਤੋਰਾਂਗੇ ਜਦੋਂ ਵੀ ਬੰਦਾ ਲੈਣ ਵਾਲਾ ਹੋਇਆ, ਤਾਂ ਉਹੀ ਪਾਣੀ ਡਾਂਗਾ ਮਾਰਨੇ ਤਾਂ ਕਹਿਣੀ ਕੀ ਆ।
ਠੀਕ ਹੈ। ਵੀ ਜੇ ਮੰਨ ਕੇ ਚੱਲੋ ਇਰਾਦਾ ਹੋਇਆ, ਜਾਲ ਹੋਇਆ ਬੰਦੇ ਕੋਲ, ਮੱਛੀ ਕੁੰਡੀ ਚੜੂਗੀ।
ਅੜੂਗੀ ਅੜੂਗੀ ਵੀਰੇ ਉਹਦਾ।
ਠੀਕ ਹੈ, ਵੀ ਮੱਛੀ ਤਿਆਰ ਆ ਜਾਵਾ।
ਹਾਂ
ਚੋ ਮਾਰ ਦੇ ਧਾਰਾਂ। ਸਬਰ ਚੋਣ ਵਗੈਰਾ ਦੇਖੋ, ਮੋਟਾ ਮੋਟਾ ਚੋਣਾ, ਸਾਫ ਸੁਥਰਾ, ਤੇ ਗੱਲਾਂ ਫਿਰ ਆਪਣੇ ਜਿਵੇਂ ਜਿਹਨ ਹੋਣੀਆਂ ਹੀ ਜੱਟ ਸੌਦਾ ਹੀ ਹਨਾ।
ਹੋਰ ਸਿੱਧੀਆਂ ਮੱਤੀਆਂ ਨੇ, ਕੋਈ ਫਾਇਦਾ ਨਹੀਂ ਐਵੇਂ ਕੱਚੀਆਂ ਗੱਲਾਂ ਕਰਦਾ।
ਠੀਕ ਹੈ। ਸੋ ਅੱਧਾ ਥਣ ਹੈਗਾ ਗਾ, ਪਰ ਜੇ ਹਿਸਾਬ ਜਿਹਾ ਲਈਏ ਆਪਾਂ ਬਿਆਲੀ ਚਾਲੀ ਹਜ਼ਾਰ ਦੀ ਬੈੜ ਮਿਲਦੀ ਨਹੀਂ ਹਨਾ।
ਹੂੰ ਬਿਲਕੁਲ। ਅੜੇ ਪੁੱਤ ਬਸ ਕਾਹਨੂੰ ਐਂ ਕਰਦੀ ਆ? ਸੀਲ ਠੰਡੀ ਤਾਂ ਵਾਧੂ ਅੱਡ ਲੋ ਯਾਰ, ਕੋਈ ਚੱਕਰ ਨਹੀਂ ਕੋਈ, ਬਸ ਚਾਰ ਡੰਗ ਜੋੜ ਦਿੰਦਾ।
ਮਗਰ ਬੱਚਾ ਹਨਾ, ਤੇ ਥੋੜਾ ਕ੍ਰਾਸ ਪੈਂਦੇ, ਫੈਟ ਵੀ ਵਧੀਆ ਹੋਵੇ ਜੀ।
ਮਗਰ ਬੱਸਾ। ਹਾਂ ਪੰਜ ਜ਼ੀਰੋ ਹੁੰਦੀ ਫੈਟ ਦੀ।
ਉਹ ਕਹਿੰਦਾ ਵਧੀਆ ਮੰਨ ਕੇ ਜਾਂ ਨਜ਼ਾਰੇਦਾਰ ਦੁੱਧ ਦਾ ਵਾਢੀ ਤੱਕ ਮੂਹਰੇ ਦੁੱਧ ਮੁੱਕਣੇ ਝੋਨੇ ਵੱਢਣ ਦੇ।
ਨਜ਼ਾਰੇ ਦੇ ਵਧੀਆ ਦੇ ਚਵਾਈ।
ਮੋਟਾ ਮੋਟਾ ਚੋਣਾ ਜਮਾ, ਚੋਣ ਤਾਂ ਗਰਲੈਂਡੋ ਗਾਂ ਵਾਲਾ ਹਨਾ ਜਮਾ।
ਹਾਂ ਜਮਾ ਬਿਲਕੁਲ।
ਫਿਰ ਚੋਣ ਦੇਖੋ ਜਮਾ ਮੋਟਾ ਮੋਟਾ ਚੋਣਾ, ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ। ਵੱਡੀ ਵਹਿੜਾ ਹੋਊ, ਸੂਆ ਦੂਜਾ ਜਗਦਾ ਹਨਾ।
ਦੂਜਾ ਸੂਆ ਵੀਰੇ।
ਸੋ ਦੂਜਾ ਸੂਆ ਮਾਲਕ ਨੇ ਦੱਸਿਆ, ਲੈਣ ਵਾਲਾ ਚਾਹੇ ਆਪਣੀ ਸਮਝ ਨਾਲ ਲੈਣੀ ਆ।
ਦੁੱਧ ਵੀ ਬਰਫ ਵਰਗਾ ਚਿੱਟਾ।
ਬਿਲਕੁਲ ਬਰਫ ਆ ਜਮਾ।
ਤੇ ਦੁੱਧ ਦਾ ਪੌਣਾ ਕਿਲੋ ਲਗਭਗ ਹੈਗਾ, ਪਰ ਆਪਾਂ ਕਹਿੰਦੇ ਤਿਲ ਮੰਨ ਕੇ ਲੈ ਜੇ ਬੰਦਾ ਹਨਾ।
ਹਾਂ ਫਾਇਦਾ ਕੀ ਹੈ ਬਈ, ਮਰੋਂ ਘੱਟ ਕੇ ਬਲਾ ਅੱਧਾ ਪੌਣਾ ਹੈਗਾ।
ਇਹ ਮੰਨ ਕੇ ਜਰਾ ਗਾਹਾਂ ਤਿਆਰ ਹੋ ਕੇ ਵੱਧ ਵੀ ਜਾਏਗਾ,
ਅਗਲੇ ਵਾਰੀ ਫੇਰ ਆ ਜਾਊਗਾ।
ਅਗਲੇ ਸੂਏ ਪਾਸ ਹੋ ਜੂ ਗੱਬਣ ਗੱਬਣ।
ਹਾਂ ਨਹੀਂ ਚਲ ਗੱਬਣ ਆਪਾਂ ਕਾਹਨੂੰ ਬੇਈਮਾਨੀ ਕਰਨੀ ਆ, ਊਂ ਚੰਗੀ ਆ ਗਾਂ ਦੁੱਧ ਨੂੰ ਜਿਹਨੇ ਕਰਕੇ ਰਾਜੀ ਹੈਗਾ।
ਤੇ ਕਹਿੰਦਾ ਜਿਹਨੇ ਮੰਨ ਕੇ ਜਰਾ ਸੂਆ ਦੁੱਧ ਪੀ ਕੇ ਮੂਹਰੇ ਵੇਚਣੀ ਵੀ ਹੈ ਤਾਂ ਰਕਮ ਡੂਢੀ ਕਰੂਗੀ ਗਾਹਾਂ ਜਾ ਕੇ।
ਬਿਲਕੁਲ ਬਿਲਕੁਲ ਵੀਰੇ।
ਸੋ ਵੀਰੇ ਚਿੱਟਾ ਚਿੱਟਾ ਦੁੱਧ ਆ ਜਮਾ, ਬਿਆਲੀ ਹਜ਼ਾਰ ਰੁਪਏ ਦੀ ਬੈੜ, ਚੌਦਾਂ ਲੀਟਰ ਦੁੱਧ ਹਾਜ਼ਰ ਆ, ਤੇ ਚੰਗੀ ਸੇਵਾ ਸੁਵਾ ਹੋ ਗਈ ਕਿੰਨਾ ਦੁੱਧ ਪਾ ਦੂਗੀ।
ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਹੁਣ ਐਂ ਦੁੱਧ ਤਾਂ ਹੁਣ ਵੀ ਵੱਧ ਹੀ ਹੋਊ, ਚੌਦਾਂ ਤਾਂ ਵਾਧਾ ਦੁੱਧ ਆ।
ਠੀਕ ਹੈ, ਪਰ ਆਪਾਂ ਕਹਿੰਦੇ ਵੀ ਘੱਟ ਦੱਸੇ ਚੰਗਾ ਹਨਾ।
ਹਾਂ ਜਿਵੇਂ ਪਹਿਲਾਂ ਆਪਾਂ ਪਾਈ ਸੀ ਆਪਾਂ ਤੇਰੇ ਤੇ ਬਾਈ ਕਿਲੋ ਦੁੱਧ ਲਾਈ, ਚੌਵੀ ਪੱਚੀ ਕਿਲੋ ਦੁੱਧ ਸੀ ਉਹਦੇ।
ਪਰ ਗਾਂ ਤਾਂ ਮੈਨੂੰ ਪਤਾ ਕਿਲੋ ਖਾਣ ਦੁੱਧ ਉਹੀ ਬੈਠ ਵੜ ਡੇ ਬਾਏ ਡੇ ਵੱਧ ਹੀ ਤੁਰੀ ਜਾਂਦੀ ਹੈ। ਬਾਕੀ ਜਿਵੇਂ ਕਹਿੰਦੇ ਹੁਣ ਟਾਈਮ ਆਗਾ ਤੇ ਟਾਈਮ ਇਹਨਾਂ ਦਾ ਹੀ ਆ।
ਹੂੰ
ਹੁਣ ਜਿਵੇਂ ਠੰਡ ਦੀ ਰੁੱਤ ਦੇ ਵਿੱਚ ਤਾਂ ਗਾਂ ਤਾਂ ਮੰਨ ਕੇ ਚੱਲੋ ਵੀ ਚਾਹ ਕੇ ਲੈਂਦੀ ਆ ਦੁੱਧ ਨੂੰ ਜਮਾ, ਜਿੰਨਾ ਕੁਛ ਪਾਲੋ ਉਨਾ ਹੀ ਖਾਈ ਜਾਂਦੀ ਆ। ਤੇ ਬੈੜ ਦੇਖੋ ਜਮਾ ਸੀਲ ਸ਼ਾਂਤ ਸੁਭਾਅ ਦੀ, ਠੰਡੀ ਸ਼ਾਂਤ ਖੜੀ ਹੈ ਜਮਾ। ਕ੍ਰਾਸ ਅੰਗ ਦੀ ਬੈੜ ਆ, ਦੂਜਾ ਸੂਆ ਸੂਈ ਸੋਏ, ਮਗਰ ਬੱਛਾ ਨਿਆਣਾ। ਪਾਓ ਤੇ ਚੱਕੋ ਬਾਲਟੀ, ਆਰਾਮ ਨਾਲ ਥੱਲੇ ਬਹਿ ਜਾਓ, ਕੰਗਣੀਆਂ ਲਾ ਆਉਂਦੀ ਆ ਬਾਲਟੀ ਜਮਾ। ਤੇ ਰੇਟ ਜਮਾ ਹੈਰਾਨ ਕਰਨ ਵਾਲਾ ਬਿਆਲੀ ਹਜ਼ਾਰ ਰੁਪਈਆ। ਇਹਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਜਿਹੜਾ ਵੀਰ ਆ ਗਿਆ ਦੇ ਕੇ ਤੋਰਾਂਗੇ ਜਮਾ। ਚਾਹੁੰਦਾ ਹੋਇਆ ਆਊਗਾ ਹਾਂ ਸਹਿਣੇ ਅੰਦਰ
ਨਾ ਲੀਟਰ ਚੱਕ ਲਿਆ, ਮਾਰ ਮਾਰ ਲੀਟਰ ਵੀ ਮਾਰ ਜੀ ਨਾ ਮੜਾ ਜਾਣਾ।
ਚੱਕ ਲੈ ਤਾਂ
ਹੈਲੋ। ਹਾਂ, ਆਉਂਦਾ ਹੋਊਗਾ ਬਾਈ, ਮੈਂ ਵੀ ਵੀਡੀਓ ਬਣਾਈ ਜਾਂਦੀ ਆ। ਹਾਂ, ਆਉਂਦਾ।
ਚੱਕ ਲੈ ਭੱਜ ਕੇ ਲੀਟਰ, ਉਹਨੂੰ ਰੋਕਣੀ ਨਹੀਂ ਵੀਡੀਓ ਆਪਾਂ ਨੂੰ।
ਲਿਆ ਭੱਜ ਕੇ
ਜੇ ਕਈ ਵਾਰ ਮੱਝ ਵੀ ਲੈਣ ਬਾਗੀ ਆਪਾਂ ਚੌਦਾਂ ਕਿਲੋ ਘੱਟ ਤੋਂ ਘੱਟ ਵਾਲਾ ਡੇਢ ਪੌਣੇ ਦੋ ਲੱਖ ਦੀ ਮੈਂ ਦੇ ਕੇ ਦੂੰ।
ਬਾਈ। ਬਾਕੀ ਆ ਜਾਇ ਜਾਇ ਦੇਖੀ ਇਹਦੇ ਦੁੱਧ ਦਾ
ਇੱਕ ਤੀਹ ਪੈਂਤੀ ਲੱਗਦਾ
ਭਾਈ ਨਹੀਂ, ਜੇ ਚੰਗੀ ਮੈਂ ਲੈਣੀ ਚੌਦਾਂ ਪੰਦਰਾਂ ਕਿਲੋ ਵਾਲੀ, ਫਿਰ ਵੀ ਅਗਲਾ ਭਾਵੇਂ ਡੇਢ ਲੱਖ ਰੁਪਏ ਘੱਟ ਦਿੰਦਾ ਨਹੀਂ।
ਸੌ ਪੰਦਰਾਂ ਤੋਂ ਬਾਹਰ
ਮੈਂ ਅੱਜ ਦੀ ਘੜੀ ਤਾਂ ਚੰਗੀ ਮੈਂ ਲੈਣੀ ਹੈਗੀ।
ਦੰਦਾ ਨਹੀਂ ਬਾਈ, ਬਾਕੀ ਗੱਲ ਤੇ ਨਾਲ ਚਿੱਟਾ ਦੁੱਧ ਦੇਖੀ, ਦੁੱਧ ਦੇਖੀ,
ਖਾਲੀ ਬਾਲਟੀ ਮੂੰਹ ਕਰ ਦੇ।
ਬਰਫ ਵਰਗਾ ਚਿੱਟਾ ਹੈਗਾ। ਮੈਂ ਕਹਿੰਦਾ ਹੋਊ ਛੇ ਜ਼ੀਰੋ ਦਾ ਫੈਟ ਦਾ ਦੁੱਧ ਲੱਗਦਾ।
ਪੰਜ ਜੂਸ ਦਾ ਬਾਹਰ ਹੀ ਆਉਂਦੀ ਆ ਭਰਾ ਮੇਰੇ ਦੀ ਫੈਂਟ ਤਾਂ ਮਾਰ ਦੇ ਲੀਟਰ ਦਾ ਭਰਾ ਮੇਰੇ ਹੈ ਦੁੱਧ ਮੈਂ ਤਾਂ ਆ ਲੈ ਆ ਲੈ ਬਈ ਇਹਨੂੰ
ਚੱਕ ਉਰੇ ਉਰੇ ਕਰ ਲਾ, ਉਰੇ ਕਰ ਲਾ, ਬਸ ਠੀਕ ਆ। ਬਾਲਟੀ ਉਰੇ ਕਰ ਲਾ, ਬਸ ਲੀਟਰ ਹੀ ਮਾਰ ਚੱਲ। ਤੇ ਦੁੱਧ ਚਿੱਟਾ ਬਰਫ ਵਰਗਾ ਜਮਾ।
ਲੀਟਰ ਵੀ ਖਾਲੀ ਦਿਖਾ ਦੇ।
ਥੱਲੋਂ ਸਾਫ਼ ਕਰ ਲਾ। ਚੱਕ ਬਾਲਟੀ ਕਿਆ ਕਿਲੋ ਵਾਲੀ ਹੈ?
ਦੁੱਧ ਦੇ ਬਾਹਰ ਤੇ ਬਹੁਤ ਆਹ ਆਪਾਂ ਦੇਖ ਚ ਚੀਣੀ ਚੱਲੀ ਭਰਾ ਮੇਰਾ।
ਆਈ
ਪਾਰੇ ਪਾਰੇ ਭਰ ਦੇ।
ਭਰੀ ਚੱਲ। ਇੱਕ
ਇੱਕ ਹੋਰ ਪਾ ਦੇ, ਦੋ,
ਪਾ ਦੇ, ਦੋ, ਤਿੰਨ,
ਤਿੰਨ, ਚਾਰ,
ਚਾਰ, ਪੰਜ,
ਪੰਜ,
ਛੇ,
ਛੇ, ਸੱਤ।
ਸੱਤ, ਅੱਠ ਲੀਟਰ।
ਹਾਂ, ਆਪਾਂ ਤਾਂ ਚੌਦਾਂ ਕਿਲੋ ਦੁੱਧ ਹੀ ਬੰਨ ਕੇ ਦੇਵਾਂਗੇ ਭਰਾ ਮੇਰਿਆ।
ਚੱਕ
ਲੈ ਅੱਠ ਤੋਂ ਵੀ ਵੱਧ ਹੀ ਆਉਂਦਾ।
ਸੌ ਲੀਟਰ ਦੁੱਧ ਹਾਜ਼ਰ ਆ ਜਮਾ।
ਹਾਂ, ਚੌਦਾਂ ਮੰਨ ਕੇ ਲੈ ਜਾ ਦੁੱਧ ਨੂੰ। ਚੰਗੀ ਸੀਲ ਠੰਡੀ ਬਥੇਰੀ ਆ, ਸਲੱਗ ਬਥੇਰੀ ਆ ਭਰਾ ਮੇਰਾ।
ਠੀਕ ਹੈ। ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਇੱਕ ਨੰਬਰ ਗਾਂ ਵੀ ਹੈ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।